ਸਭ ਨੂੰ ਜੈ ਮਸੀਹ ਦੀ। ਮੈਂ ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਭ ਦਾ welcome ਕਰਦਾ ਹਾਂ, ਸਵਾਗਤ ਕਰਦਾ ਹਾਂ। ਤੋ ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰਿਓ, ਅੱਜ ਅਸੀਂ ਇੱਕ ਖਾਸ ਟੌਪਿਕ ਦੇ ਵੱਲ ਚੱਲਾਂਗੇ। ਇਨਸਾਨ ਇਨਸਾਨ ਦੇ ਬਾਹਰੀ ਰੂਪ ਨੂੰ ਦੇਖਦਾ, ਪਰ ਜਿਹੜਾ ਖੁਦਾ ਆ ਨਾ, ਉਹ ਤੁਹਾਡੇ ਅੰਦਰ ਨੂੰ ਦੇਖਦਾ। ਜਿਸ ਤਰ੍ਹਾਂ ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ, ਲੋਕਾਂ ਨੇ ਯੀਸ਼ੂ ਮਸੀਹ ਨੂੰ ਵੀ ਗਲਤ ਜੱਜ ਕੀਤਾ, ਹਨਾ? ਲੋਕਾਂ ਨੇ ਯੀਸ਼ੂ ਮਸੀਹ ਨੂੰ ਵੀ ਗਲਤ ਜੱਜ ਕੀਤਾ। ਜਦੋਂ ਅਸੀਂ ਲੂਕਾ ਦੀ ਅੰਜੀਲ ਉਹਦੇ ਉੱਨੀ ਅਧਿਆਏ ਦੇ ਵਿੱਚ ਪੜ੍ਹਦੇ ਹਾਂ, ਇੱਕ ਤੋਂ ਇੱਕ ਤੋਂ ਲੈ ਕੇ ਦਸ ਆਇਤਾਂ ਤੱਕ ਜਦੋਂ ਅਸੀਂ ਪੜ੍ਹਦੇ ਹਾਂ, ਤੇ ਲੋਕਾਂ ਨੇ ਯੀਸ਼ੂ ਮਸੀਹ ਜੀ ਨੂੰ ਵੀ ਗਲਤ ਜੱਜ ਕੀਤਾ। ਇੱਥੇ ਤੱਕ ਉਹਨਾਂ ਨੇ ਕਹਿ ਦਿੱਤਾ ਕਿ ਇਹ ਨਹੀਂ ਜਾਣਦਾ ਕਿ ਇਹ ਜਿਸ ਇਨਸਾਨ ਦੇ ਘਰੇ ਉਤਰਨ ਲੱਗਾ, ਮਤਲਬ ਕਿ ਜਿਸ ਇਨਸਾਨ ਦੇ ਘਰੇ ਰਹਿਣ ਵਾਲਾ ਆ, ਕਿ ਉਹ ਪਾਪ ਦੇ ਨਾਲ ਜਕੜਿਆ ਹੋਇਆ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁਨੀਆ ਤੇ ਇੱਦਾਂ ਦੀ ਕੋਈ ਸ਼ਖਸੀਅਤ ਨਹੀਂ ਗੀ ਜਿਹੜੀ ਤੁਹਾਨੂੰ ਪਾਪਾਂ ਤੋਂ ਆਜ਼ਾਦ ਕਰ ਸਕੇ, ਹਨਾ? ਦੁਨੀਆ ਤੇ ਸਿਰਫ ਇੱਕੋ ਹੀ ਨਾਂ ਆ। ਬਾਈਬਲ ਦੇ ਵਿੱਚ ਲਿਖਿਆ ਹੈ, ਕਹਿੰਦਾ ਧਰਤੀ ਦੇ ਉੱਤੇ ਆਸਮਾਨ ਦੇ ਥੱਲੇ ਮਨੁੱਖਾਂ ਦੇ ਵਿੱਚ ਸਿਰਫ ਇੱਕੋ ਹੀ ਨਾਂ ਦਿੱਤਾ ਗਿਆ ਆ ਜਿਸ ਦੇ ਦੁਆਰਾ ਅਸੀਂ ਬਚਾਏ ਜਾਣਾ ਆ। ਉਹ ਕਿਹੜਾ ਨਾਂ ਆ? ਖੁਦਾਵੰਦ ਯਿਸੂ ਮਸੀਹ ਦਾ ਨਾਂ ਆ। ਦੇਖੋ, ਚਾਹੇ ਦੁਨੀਆ ਤੇ ਕਿਸੇ ਵੀ ਤਰ੍ਹਾਂ ਦੇ ਡਾਕਟਰਸ ਹਨ, ਪਰ ਉਹ ਤੁਹਾਨੂੰ ਪਾਪ ਤੋਂ ਬਚਾ ਨਹੀਂ ਸਕਦੇ, ਹਨਾ? ਸਿਰਫ ਓਨਲੀ ਫੋਰ ਜੀਸਸ ਜਿਹੜਾ ਤੁਹਾਨੂੰ ਤੁਹਾਡੇ ਪਾਪਾਂ ਤੋਂ ਆਜ਼ਾਦ ਕਰ ਸਕਦਾ ਹੈ। ਇਸ ਕਰਕੇ ਖੁਦਾਵੰਦ ਯੀਸ਼ੂ ਮਸੀਹ ਜੀ ਨੇ ਕਿਹਾ, ਕਹਿੰਦਾ ਹੇ ਥੱਕੇ ਤੇ ਹਾਰਿਓ ਭਾਰ ਹੇਠਾਂ ਦੱਬੇ ਹੋਏ ਲੋਕੋ, ਤੁਸੀਂ ਕਹਿੰਦਾ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਹਨਾ? ਜਦੋਂ ਡਾਕਟਰਸ ਜਿਹੜੇ ਹੁੰਦੇ ਆ ਉਹ ਇੱਕ ਮਰੀਜ਼ ਦਾ ਇਲਾਜ ਨਹੀਂ ਕਰ ਪਾਉਂਦੇ, ਡਾਕਟਰ ਉਸ ਮਰੀਜ਼ ਨੂੰ ਜਵਾਬ ਦੇ ਦਿੰਦੇ ਆ, ਉਹ ਕਹਿੰਦੇ ਵੀ ਸਾਡੇ ਕੋਲ ਹੁਣ ਇਹਦਾ ਇਲਾਜ ਨਹੀਂ ਹੈਗਾ, ਹਨਾ? ਉਹ ਬੜੇ ਬੜੇ ਡਾਕਟਰਾਂ ਦੇ ਕੋਲ ਜਾਂਦੇ ਆ, ਬੜੇ ਬੜੇ ਹਕੀਮਾਂ ਦੇ ਕੋਲ ਜਾਂਦੇ ਆ, ਪਰ ਉਹ ਹਕੀਮ, ਡਾਕਟਰ, ਵੈਦ ਉਹਦਾ ਉਹਨਾਂ ਦਾ ਇਲਾਜ ਨਹੀਂ ਕਰ ਸਕਦੇ। ਉਹਨਾਂ ਲੋਕਾਂ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ, ਉਹ ਲੋਕ ਜਿਹੜੇ ਇਲਾਜ ਦੇ ਪੱਖੋਂ ਜਿਨ੍ਹਾਂ ਦਾ ਹਿ- ਇਲਾਜ ਨਹੀਂ ਹੋ ਪਾ ਰਿਹਾ, ਜਿਹੜੇ ਮਜਬੂਰ ਹੋ ਚੁੱਕੇ, ਉਹਨਾਂ ਨੂੰ ਖੁਦਾਵੰਦ ਯੀਸ਼ੂ ਮਸੀਹ ਕਹਿੰਦੇ ਆ, ਕਹਿੰਦੇ ਹੇ ਥੱਕੇ ਤੇ ਹਾਰਿਓ, ਭਾਰ ਹੇਠਾਂ ਦੱਬੇ ਹੋਏ ਲੋਕੋ, ਤੁਸੀਂ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਤੋ ਯੀਸ਼ੂ ਮਸੀਹ ਪਾਪੀਆਂ ਨੂੰ ਬਚਾਉਣ ਆਇਆ। ਹਾਲੇਲੂਇਆ। ਇਹ ਲੋਕ ਜਿਸ ਟਾਈਮ ਖੁਦਾਵੰਦ ਯੀਸ਼ੂ ਮਸੀਹ ਜੀ ਪ੍ਰਚਾਰ ਕਰਦੇ, ਉਸ ਟਾਈਮ ਦੇ ਵਿੱਚ ਵੀ ਇਹ ਲੋਕ ਭੁੱਲ ਭੁੱਲੇ ਹੋਏ ਸੀਗੇ ਕਿ ਖੁਦਾਵੰਦ ਯੀਸ਼ੂ ਮਸੀਹ ਦੇ ਆਉਣ ਦਾ ਪਰਪਸ ਕੀ ਆ, ਉਹਦਾ ਕਾਰਨ ਕੀ ਆ। ਤੇ ਅੱਜ ਦੇ ਵੀ ਲੋਕ ਬਹੁਤ ਸਾਰੇ ਇਦਾਂ ਦੇ ਹੈਗੇ ਜਿਹੜੇ ਕਿ ਭੁੱਲ ਚੁੱਕੇ ਆ। ਅੱਜ ਅਸੀਂ ਕੀ ਦੇਖਦੇ ਆ? ਕਿਸੇ ਦੇ ਗਲਤ ਕੰਮਾਂ ਨੂੰ ਦੇਖ ਕੇ, ਜੇ ਕੋਈ ਪਾਪ ਦੇ ਵਿੱਚ ਆ, ਚਾਹੇ ਉਹ ਕੋਈ ਭੈਣ ਭਾਈ ਮਸੀਹ ਦੇ ਵਿੱਚ ਆ, ਚਾਹੇ ਨੌਨ ਕ੍ਰਿਸਚਨ ਆ, ਅਸੀਂ ਕੀ ਕਰਦੇ ਆ? ਉਹਦੇ ਪਾਪਾਂ ਨੂੰ, ਉਹਦੇ ਕੰਮਾਂ ਨੂੰ ਦੇਖ ਕੇ ਅਸੀਂ ਉਹਦੇ ਤੋਂ ਕੀ ਕਰਦੇ ਆ? ਨਫ਼ਰਤ ਕਰਦੇ ਆ, ਪਿੱਛੇ ਨੂੰ ਹੋ ਜਾਂਦੇ ਆ, ਹਨਾ? ਗਲਤ ਆ ਇੱਥੇ ਅਸੀਂ, ਹਨਾ? ਪਰਮੇਸ਼ਰ ਕਹਿੰਦਾ ਇੱਕ ਨੂੰ ਦੋ ਭਲੇ, ਹਨਾ? ਪਰ ਬਚਨ 'ਚ ਇਹ ਵੀ ਲਿਖਿਆ ਆ, ਕਹਿੰਦਾ ਕਿ ਜੇ ਤੂੰ ਆਪਣੇ ਭਰਾ ਨੂੰ, ਹਨਾ, ਉਹਦੇ ਪਾਪਾਂ ਤੋਂ ਮੋੜ ਲਿਆਵੇਂ ਤਾਂ ਤੂੰ ਆਪਣੇ ਬਾਹਲੇ ਪਾਪਾਂ ਨੂੰ ਢੱਕ ਲਵੇਂਗਾ। ਬਜਾਏ ਕਿ ਉਹਦੇ ਨੇੜੇ ਜਾਣਾ, ਅਸੀਂ ਉਹਦੇ ਤੋਂ ਦੂਰ ਹੋ ਜਾਂਦੇ ਆ। ਅਸੀਂ ਕਹਿੰਦੇ ਇਹ ਤਾਂ ਪਾਪੀ ਆ, ਇਹ ਮਾੜਾ ਇਨਸਾਨ ਆ, ਇਹ ਕੰਮ ਮਾੜੇ ਕਰਦਾ। ਮੇਰੇ ਅਜ਼ੀਜ਼ੋ, ਬਾਈਬਲ ਦੇ ਵਿੱਚ ਲਿਖਿਆ ਹੈ ਯੀਸ਼ੂ ਮਸੀਹ ਆਇਆ ਹੀ ਪਾਪੀਆਂ ਨੂੰ ਬਚਾਉਣ ਦੇ ਲਈ ਆ, ਹਨਾ? ਅਸੀਂ ਅਸੀਂ ਆਪਣੇ ਆਪ ਨੂੰ ਜੱਜ ਕਰਨਾ, ਅੱਜ ਅਸੀਂ ਆਪਣੇ ਆਪ ਨੂੰ ਪਰਖਣਾ, ਕਿਉਂਕਿ ਅਸੀਂ ਅੱਜ ਵੀ ਆਪਣੇ ਆਪ ਨੂੰ ਨਹੀਂ ਪਰਖ ਰਹੇ, ਅਸੀਂ ਅੱਜ ਵੀ ਆਪਣੇ ਆਪ ਨੂੰ ਨਹੀਂ ਜਾਂਚ ਰਹੇ। ਕਿਉਂ? ਕਿਉਂਕਿ ਅਸੀਂ ਆਪਣੇ ਆਪ ਦੇ ਵਿੱਚ ਚੰਗੇ ਬਣ ਬੈਠੇ ਹਾਂ। ਅਸੀਂ ਕਹਿੰਦੇ ਵੀ ਅਸੀਂ ਪਾਪ ਨਹੀਂ ਕਰਦੇ, ਹਨਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਇਸ ਤਰ੍ਹਾਂ ਸੋਚਦੇ ਆ, ਜਿਹੜੇ ਲੋਕ ਇੱਕ ਇਨਸਾਨ ਨੂੰ ਉਹਦੇ ਗਲਤ ਕੰਮ ਦੇਖ ਕੇ ਪਿੱਛੇ ਹਟ ਜਾਂਦੇ ਆ, ਉਹ- ਉਹਦੇ ਤੱਕ ਖੁਦਾਵੰਦ ਦਾ ਵਚਨ ਨਹੀਂ ਲੈ ਕੇ ਜਾਂਦੇ, ਉਹਨੂੰ ਉਹਨੂੰ ਖੁਦਾਵੰਦ ਦਾ ਵਚਨ ਨਹੀਂ ਦੱਸਦੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਵਿੱਚ ਈਸ਼ਵਰੀਯ ਜੀਵਨ ਨਹੀਂ ਆ, ਉਹਨਾਂ ਦੇ ਵਿੱਚ ਯੀਸ਼ੂ ਮਸੀਹ ਨਹੀਂ ਆ, ਕਿਉਂਕਿ ਯੀਸ਼ੂ ਮਸੀਹ ਇਦਾਂ ਨਹੀਂ ਕਰਦੇ ਸੀ। ਯੀਸ਼ੂ ਮਸੀਹ ਤੇ ਹਰ ਗਲੀ, ਹਰ ਨੁੱਕਰ ਦੇ ਵਿੱਚ ਗਿਆ ਦੱਸਣ ਕਿ ਸਵਰਗ ਦਾ ਰਾਜ ਨਿਕਟ ਆ, ਆਪਣੇ ਪਾਪਾਂ ਤੋਂ ਤੌਬਾ ਕਰੋ, ਮਨ ਫਿਰਾਓ, ਕਿਉਂ ਜੋ ਕਹਿੰਦਾ ਸਵਰਗ ਦਾ ਰਾਜ ਨੇੜੇ ਆ। ਅੱਜ ਤੇ ਅਸੀਂ ਬਾਈਬਲ ਦੇ ਅੰ- ਬਾਈਬਲ ਦੇ ਅਕੋਰਡਿੰਗ ਟੂ ਬਾਈਬਲ ਨਹੀਂ ਚੱਲਦੇ, ਬਾਈਬਲ ਤੋਂ ਅਸੀਂ ਹਟ ਕੇ ਚੱਲਦੇ ਹਾਂ। ਜਿਸ ਤਰ੍ਹਾਂ ਬਾਈਬਲ ਚਾਹੁੰਦੀ ਹੈ ਸਾਨੂੰ ਚਲਾਉਣਾ, ਅਸੀਂ ਉਦਾਂ ਨਹੀਂ ਚੱਲਦੇ। ਪਰਮੇਸ਼ਰ ਕਹਿੰਦਾ ਕਿ ਆਪਣੇ ਪਾਪਾਂ ਤੋਂ ਮਨ ਫਿਰਾਓ, ਕਿਉਂ ਜੋ ਸਵਰਗ ਦਾ ਰਾਜ ਨੇੜੇ ਆ। ਪਰ ਅਸੀਂ ਅੱਜ ਕੀ ਕਰਦੇ ਆ? ਇੱਕ ਇਨਸਾਨ ਨੂੰ ਦੇਖ ਕੇ, ਉਹਦੇ ਬੁਰੇ ਕੰਮਾਂ ਨੂੰ ਦੇਖ ਕੇ, ਬਜਾਏ ਉਹਦੇ ਕੋਲ ਜਾਣ ਦੀ ਬਜਾਏ ਅਸੀਂ ਉਹ ਤੋਂ ਦੂਰੀ ਇਖਤਿਆਰ ਕਰ ਲੈਂਦੇ ਆ, ਅਸੀਂ ਉਹ ਤੋਂ ਦੂਰੀ ਬਣਾ ਲੈਂਦੇ ਆ। ਅਸੀਂ ਅਸੀਂ ਕੀ ਕਹਿੰਦੇ ਆ? ਅਸੀਂ ਬਹੁਤ ਪਵਿੱਤਰ ਆ, ਅਸੀਂ ਬਹੁਤ ਪ੍ਰਾਰਥਨਾ ਕਰਦੇ ਆ, ਅਸੀਂ ਬਹੁਤ ਫਾਸਟਿੰਗ ਕਰਦੇ ਆ।
ਹਨਾ? ਅਸੀਂ ਬਹੁਤ ਫਾਸਟਿੰਗ ਕਰਦੇ ਹਾਂ, ਠੀਕ ਆ, ਬਹੁਤ ਵਧੀਆ ਗੱਲ ਆ, ਫਾਸਟਿੰਗ ਕਰਨੀ ਚਾਹੀਦੀ ਆ, ਪ੍ਰਾਰਥਨਾ ਕਰਨੀ ਚਾਹੀਦੀ ਆ, ਪਰ ਤੁਹਾਡੇ ਕੰਮ ਵੀ ਖੁਦਾਵੰਦ ਦੇ ਵਰਗੇ ਹੋਣੇ ਚਾਹੀਦੇ ਆ। ਹਾਲੇਲੂਇਆ। ਪਰਮੇਸ਼ਰ ਨੇ ਕਦੀ ਪਾਪੀ ਨੂੰ ਦੇਖ ਕੇ ਮੂੰਹ ਨਹੀਂ ਫੇਰਿਆ, ਕਦੀ ਉਹਦੇ ਕੰਮਾਂ ਨੂੰ ਦੇਖ ਕੇ ਮੂੰਹ ਨਹੀਂ ਫੇਰਿਆ। ਬਾਈਬਲ ਦੇ ਵਿੱਚ ਤਾਂ ਇੱਥੇ ਤੱਕ ਇਹ ਵੀ ਲਿਖਿਆ ਆ, ਕਹਿੰਦਾ ਪਰਮੇਸ਼ਵਰ ਨੇ ਜਗਤ ਦੇ ਮੂਰਖਾਂ ਨੂੰ ਚੁਣ ਲਿਆ ਤਾਂ ਜੋ ਜਿਹੜੇ ਆਪਣੇ ਆਪ ਨੂੰ ਬੁੱਧੀਮਾਨ ਸਮਝਦੇ ਆ ਉਹਨਾਂ ਦੀ ਬੁੱਧੀ ਦਾ ਨਾਸ਼ ਕਰੇ। ਹਨਾ? ਕਿਉਂ ਪਰਮੇਸ਼ਰ ਨੇ ਜਗਤ ਦੇ ਮੂਰਖਾਂ ਨੂੰ ਚੁਣਿਆ? ਕਿਉਂ ਨਹੀਂ ਬੁੱਧੀਮਾਨਾਂ ਨੂੰ ਚੁਣਿਆ? ਕਿਉਂਕਿ ਉਹਨਾਂ ਨੂੰ ਆਪਣੇ ਆਪ ਦੇ ਉੱਤੇ ਘਮੰਡ ਸੀ, ਘਮੰਡ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਖਰੇ ਬਣ ਚੁੱਕੇ ਆ। ਇਸ ਕਰਕੇ ਪਰਮੇਸ਼ਰ ਨੇ ਜਗਤ ਦੇ ਮੂਰਖਾਂ ਨੂੰ ਚੁਣਿਆ। ਹਾਲੇਲੂਇਆ। ਤੋ ਇੱਥੇ ਇਨਸਾਨ ਦਾ ਇੱਕ ਜ਼ਿਕਰ ਆਉਂਦਾ ਜਿਹਦਾ ਨਾਂ ਜਕਈ ਆ। ਹਾਲੇਲੂਇਆ। ਹਨਾ? ਤੋ ਜਦੋਂ ਜਕਈ ਦੇ ਘਰ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਕਿ ਜਕਈ, ਗੁੱਲਰ ਦੇ ਪੇੜ ਤੋਂ ਨੀਚੇ ਆ ਜਾ, ਅੱਜ ਮੈਂ ਤੇਰੇ ਹੀ ਘਰ ਜਾਣਾ ਆ, ਅੱਜ ਮੈਂ ਤੇਰੇ ਹੀ ਘਰ ਰੁਕਣਾ ਆ। ਪਰ ਉੱਥੇ ਦੇ ਲੋਕ ਯੀਸ਼ੂ ਮਸੀਹ ਨੂੰ ਉਹਨਾਂ ਨੇ ਜੱਜ ਕੀਤਾ। ਹਨਾ? ਅੱਜ ਵੀ ਬਹੁਤ ਸਾਰੇ ਲੋਕ ਇਹ ਚੀਜ਼ਾਂ ਕਰਦੇ ਆ। ਹਨਾ? ਲਿਖਿਆ ਕਹਿੰਦਾ ਉਹ ਯਰੀਹੋ ਦੇ ਅੰਦਰ ਜਾ ਕੇ ਵਿੱਚੋਂ ਦੀ ਲੰਘ ਰਿਹਾ ਸੀ, ਔਰ ਵੇਖੋ ਜਕਈ ਨਾਂ ਦਾ ਇੱਕ ਪੁਰਖ ਸੀ ਜਿਹੜਾ ਮਸੂਲੀਆਂ ਦਾ ਸਰਦਾਰ ਅਤੇ ਧਨਵਾਨ ਸੀ, ਅਤੇ ਉਸ ਨੇ ਯਿਸੂ ਨੂੰ ਵੇਖਣ ਦਾ ਯਤਨ ਕੀਤਾ, ਭਾਈ ਉਹ ਕੌਣ ਹੈ? ਜਕਈ ਤੱਕ ਯੀਸ਼ੂ ਮਸੀਹ ਦੇ ਚਰਚੇ ਪਹੁੰਚ ਪਹੁੰਚ ਰਹੇ ਸੀ। ਜਕਈ ਯੀਸ਼ੂ ਮਸੀਹ ਦੇ ਨਾਂ ਨੂੰ ਸੁਣਦਾ ਆ ਰਿਹਾ ਸੀ। ਹਾਲੇਲੂਇਆ। ਹਨਾ? ਜਕਈ ਕਹਿੰਦਾ ਕਿ ਹੋਵੇ ਨਾ ਕਿ ਅੱਜ ਯੀਸ਼ੂ ਮਸੀਹ ਸਾਡੇ ਪਿੰਡ ਦੇ ਵਿੱਚ ਆਇਆ ਹੋਵੇ ਨਾ ਕਿ ਮੈਂ ਕਿਉਂ ਨਾ ਇਹਨੂੰ ਵੇਖਾਂ, ਕਿਉਂਕਿ ਉਹਦੇ ਦਿਲ ਦੇ ਵਿੱਚ ਤਾਂਘ ਸੀ ਉਹਨੂੰ ਵੇਖਣ ਦੀ। ਪਰ ਜਕਈ ਇਹ ਨਹੀਂ ਜਾਣਦਾ ਕਿ ਇਹ ਨਹੀਂ ਜਾਣਦਾ ਸੀ ਕਿ ਯੀਸ਼ੂ ਮਸੀਹ ਅੱਜ ਮੇਰੇ ਹੀ ਨਾਲ ਮੇਰੇ ਹੀ ਘਰ ਦੇ ਵਿੱਚ ਰਹੇਗਾ। ਹਾਲੇਲੂਇਆ। ਜਿਸ ਤਰ੍ਹਾਂ ਅੱਜ ਤੁਸੀਂ ਤੇ ਮੈਂ ਨਹੀਂ ਜਾਣਦੇ, ਹੋ ਸਕਦਾ ਕਿ ਜੇਕਰ ਕੋਈ ਪਾਪ ਦੇ ਵਿੱਚ ਫਸਿਆ ਆ, ਤੁਸੀਂ ਉਹਦੇ ਕੋਲ ਪਰਮੇਸ਼ਰ ਦਾ ਵਚਨ ਲੈ ਕੇ ਜਾਂਦੇ ਆ ਤੇ ਪਰਮੇਸ਼ਰ ਹੋ ਸਕਦਾ ਕਿ ਤੁਹਾਡੇ ਦੁਆਰਾ ਉਹਨੂੰ ਬਚਾ ਲਵੇ ਤੇ ਤੁਸੀਂ ਆਪਣੇ ਬਹੁਤ ਸਾਰੇ ਪਾਪਾਂ ਨੂੰ ਢੱਕ ਲਵੋਗੇ। ਹਾਲੇਲੂਇਆ। ਪਰ ਅੱਜ ਅਸੀਂ ਇਦਾਂ ਨਹੀਂ ਕਰਦੇ, ਇਦਾਂ ਨਹੀਂ ਕਰਦੇ। ਅੱਜ ਅਸੀਂ ਇਨਕਰੇਜ ਨਹੀਂ ਕਰਦੇ। ਯੀਸ਼ੂ ਮਸੀਹ ਜਿੱਥੇ ਜਿੱਥੇ ਗਿਆ ਉਹਨੇ ਇਨਕਰੇਜ ਕੀਤਾ ਹਰ ਇੱਕ ਉਹ ਭੈਣ ਨੂੰ, ਹਰ ਇੱਕ ਉਹ ਭਰਾ ਨੂੰ ਜਿਹੜਾ ਕਿ ਪਾਪ ਦੇ ਵਿੱਚ ਸੀਗਾ। ਹਾਲੇਲੂਇਆ। ਅੱਜ ਅਸੀਂ ਉਲਟ ਕਰਦੇ ਹਾਂ। ਅੱਜ ਅਸੀਂ ਉਹਦੇ ਪੁੱਠੇ ਕੰਮਾਂ ਨੂੰ, ਮਾੜੇ ਕੰਮਾਂ ਨੂੰ ਦੇਖ ਕੇ ਉਹ ਤੋਂ ਦੂਰੀ ਇਖਤਿਆਰ ਕਰ ਲੈਂਦੇ ਹਾਂ, ਉਹ ਤੋਂ ਦੂਰੀ ਬਣਾ ਲੈਂਦੇ ਹਾਂ। ਜਿਹੜੇ ਇਨਸਾਨ ਦੂਰੀ ਬਣਾਉਂਦੇ ਆ ਉਹਨਾਂ ਦੇ ਵਿੱਚ ਖੁਦਾਈ ਜੀਵਨ ਨਹੀਂ ਆ, ਕਿਉਂਕਿ ਯੀਸ਼ੂ ਮਸੀਹ ਨੇ ਕਦੀ ਵੀ ਪਾਪੀ ਨੂੰ ਦੇਖ ਕੇ ਮੂੰਹ ਨਹੀਂ ਫੇਰਿਆ। ਹਾਲੇਲੂਇਆ। ਹਨਾ?
ਤੋ ਜਕਈ ਕੀ ਕਹਿੰਦਾ? ਕਹਿੰਦਾ, ਮੈਂ ਯੀਸ਼ੂ ਮਸੀਹ ਨੂੰ ਦੇਖਣਾ। ਤੇ ਉਹ ਗੁੱਲਰ ਦੇ ਪੇੜ ਤੇ ਚੜ੍ਹ ਗਿਆ ਤੇ ਖੁਦਾਵੰਦ ਯੀਸ਼ੂ ਮਸੀਹ ਜਦੋਂ ਤੁਰਿਆ ਆ ਰਿਹਾ ਸੀ, ਉਹ ਗੁੱਲਰ ਦੇ ਪੇੜ ਦੇ ਥੱਲੇ ਆ ਕੇ ਰੁਕ ਗਿਆ ਤੇ ਖੁਦਾਵੰਦ ਯੀਸ਼ੂ ਮਸੀਹ ਨੇ ਜਕਈ ਨੂੰ ਬਾਜ ਮਾਰੀ, ਕਹਿੰਦਾ, ਜਕਈ ਥੱਲੇ ਉਤਰ ਆ, ਅੱਜ ਮੈਂ ਤੇਰੇ ਘਰ ਜਾਣਾ। ਹਾਲੇਲੂਇਆ, ਹਨਾ? ਕਹਿੰਦਾ, ਹੇ ਜਕਈ, ਛੇਤੀ ਨਾਲ ਉਤਰ ਆ, ਕਿਉਂ ਜੋ ਅੱਜ ਮੈਂ ਤੇਰੇ ਹੀ ਘਰ ਰਹਿਣਾ ਹੈ। ਤਾਂ ਉਹ ਛੇਤੀ ਉਤਰ ਆਇਆ ਤੇ ਖੁਸ਼ੀ ਨਾਲ ਉਹਦਾ ਆਦਰ ਕੀਤਾ। ਆਦਰ ਭਾਵ ਕੀਤਾ ਕਿਹਦਾ? ਖੁਦਾਵੰਦ ਯੀਸ਼ੂ ਮਸੀਹ ਦਾ। ਠੀਕ ਹੈ। ਤੋ ਇੱਥੇ ਦੇ ਜਿਹੜੇ ਲੋਕ ਸੀ, ਇਹਨਾਂ ਨੇ ਖੁਦਾਵੰਦ ਯੀਸ਼ੂ ਮਸੀਹ ਨੂੰ ਵੀ ਜੱਜ ਗਲਤ ਕੀਤਾ, ਜਿਸ ਤਰ੍ਹਾਂ ਅੱਜ ਵੀ ਲੋਕ ਕਰਦੇ ਆ। ਖੁਦਾਵੰਦ ਦੇ ਇਸ ਵਚਨ ਦੇ ਵਸੀਲੇ ਤੁਹਾਨੂੰ ਬੜੀ ਬਰਕਤ ਦੇ, ਬੜੀ ਆਸ਼ੀਸ਼ ਦੇ। God bless you. ਸਭ ਨੂੰ ਜੈ ਮਸੀਹ ਦੀ। ਫਿਰ ਮਿਲਾਂਗੇ ਖੁਦਾਵੰਦ ਦੇ ਪਿਆਰੇ ਨਾਮ ਦੇ ਵਿੱਚ। ਜੈ ਮਸੀਹ ਦੀ।